ਡੇਰਾਬੱਸੀ ਟ੍ਰੈਫਿਕ ਪੁਲਿਸ ਨੇ ਸ਼ਹਿਰ ਵਿੱਚ ਸੁਚਾਰੂ ਆਵਾਜਾਈ ਪ੍ਰਵਾਹ ਬਣਾਈ ਰੱਖਣ ਲਈ ਇੱਕ ਵਿਸ਼ੇਸ਼ ਮੁਹਿੰਮ ਚਲਾਈ। ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਦੀ ਅਗਵਾਈ ਹੇਠ ਗਲਤ ਪਾਰਕਿੰਗ ਕਰਨ ਵਾਲੇ ਡਰਾਈਵਰਾਂ ਵਿਰੁੱਧ ਸਖਤ ਕਾਰਵਾਈ ਕੀਤੀ ਗਈ। ਸੁਰਿੰਦਰ ਸਿੰਘ ਨੇ ਦੱਸਿਆ ਕਿ ਚਲਾਨ ਜਾਰੀ ਕਰਨ ਨਾਲ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨੀ ਹੈ, ਕਿਉਂਕਿ ਗਲਤ ਪਾਰਕਿੰਗ ਨਾਲ ਟ੍ਰੈਫਿਕ ਜਾਮ ਅਤੇ ਹੋਰ ਅਸੁਵਿਧਾ ਪੈਦਾ ਹੁੰਦੀਆਂ ਹਨ। ਪੁਲਿਸ ਟੀਮ ਨੇ ਬਾਜ਼ਾਰਾਂ, ਮੁੱਖ ਸੜਕਾਂ ਅਤੇ ਭੀੜ ਭੜੱਕੇ ਖੇਤਰਾਂ ਵਿੱਚ ਜਾਂਚ ਕੀਤੀ ਅਤੇ ਨੋ-ਪਾਰਕਿੰਗ ਜ਼ੋਨਾਂ ਵਿੱਚ ਖੜ੍ਹੇ ਵਾਹਨਾਂ ਦੇ ਚਲਾਨ ਕੱਟੇ। ਇਹ ਮੁਹਿੰਮ ਸ਼ਹਿਰ ਵਿੱਚ ਆਵਾਜਾਈ ਪ੍ਰਵਾਹ ਨੂੰ ਬਣਾਈ ਰੱਖਣ ਲਈ ਜਾਰੀ ਰਹੇਗੀ।
ਤਹਿਸੀਲ ਰੋਡ ਤੇ ਅੱਜ ਕੱਲ੍ਹ ਜਾਮ ਬਹੁਤ ਜ਼ਿਆਦਾ ਲੱਗ ਰਿਹਾ ਹੈ, ਤੇ ਉਸ ਦੇ ਬਾਰੇ ਤੁਸੀਂ ਕੀ ਕਹੋਗੇ?
ਸਰ, ਅਸੀਂ ਉਹਦੇ ਬਾਰੇ ਇਹ ਦੱਸ ਰਹੇ ਹਾਂ ਕਿ ਤਹਿਸੀਲ ਰੋਡ ਤੇ ਸਿੰਗਲ ਰੋਡ ਹੋਣ ਕਰਕੇ ਉਸ ਇਸ ਰੋਡ ਤੇ ਆਵਾਜਾਈ ਬਹੁਤ ਜ਼ਿਆਦਾ ਰਹਿੰਦੀ ਹੈ ਤੇ ਇਸ ਰੋਡ ਤੇ ਸੋਮਵਾਰ ਵਾਲੇ ਦਿਨ ਤਾਂ ਆਪਣੀ ਫੈਮਿਲੀ ਕੋਰਟ ਲੱਗਦੀ ਹੈ, ਜਿਸ ਕਰਕੇ ਲੋਕ ਆਪਣੇ ਫੈਸਲਿਆਂ ਦੀ ਉਡੀਕ ਵਿੱਚ ਬਹੁਤ ਤਾਦਾਦ ਵਿੱਚ ਆਉਂਦੇ ਆ ਤੇ ਉਹ ਫੈਮਿਲੀ ਕੋਰਟ 'ਚ ਆਉਣ ਕਰਕੇ ਦੋਵੇਂ ਪਰਿਵਾਰਾਂ ਨੂੰ, ਕੁੜੀ ਤੇ ਮੁੰਡੇ ਵਾਲਿਆਂ ਨੂੰ, ਉਹ ਆਪ ਦੋ ਦੋ, ਤਿੰਨ ਤਿੰਨ, ਚਾਰ ਚਾਰ ਗੱਡੀਆਂ ਲੈ ਕੇ ਵੀ ਆਉਂਦੇ ਆ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਅਵੇਅਰਨੈਸ ਕਰਦੇ ਹਾਂ ਤੇ ਅੱਗੇ ਜਿਹੜਾ ਰਾਮ ਮੰਦਿਰ ਹੈ, ਉਹਦੇ ਵਿੱਚ ਉਹਨਾਂ ਦੀ ਗੱਡੀਆਂ ਦੀ ਪਾਰਕਿੰਗ ਕਰਾਉਂਦੇ ਆ ਤੇ ਕੋਸ਼ਿਸ਼ ਸਾਡੀ ਇਹੀ ਰਹਿੰਦੀ ਹੈ ਵੀ ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੀਏ।
ਤੇ ਜਿਹੜਾ ਇਹ ਅ, ਰੋਜ਼ ਰੈਗੂਲਰ ਤੁਸੀਂ ਅ, ਲੋਕਾਂ ਨੂੰ ਤੁਸੀਂ ਗਾਈਡ ਵੀ ਕਰਦੇ ਹੋ, ਸਾਰਾ ਕੁਝ ਹੈ, ਅਵੇਅਰ ਦੇ ਲਈ ਅਵੇਅਰਨੈਸ ਦਿੰਦੇ ਹੋ, ਬਟ ਫੇਰ ਵੀ ਰੈਗੂਲਰ ਚ ਤੁਸੀਂ ਕਿੰਨਾ ਚਲਾਨ ਕੱਟ ਲੈਂਦੇ ਹੋ?
ਅਸੀਂ ਰੈਗੂਲਰ 'ਚ ਕਰੀਬ ਦਸ ਤੋਂ ਬਾਰਾਂ ਚਲਾਨ ਡੇਲੀ ਕਰ ਦਿੰਦੇ ਆ ਰੋਂਗ ਪਾਰਕਿੰਗ ਦੇ, ਲੇਕਿਨ ਸਾਡਾ ਚਲਾਨ ਕਰਨਾ ਕੋਈ ਮੇਨ ਮਕਸਦ ਨਹੀਂ। ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਸਿੰਗਲ ਰੋਡ ਹੋਣ ਕਰਕੇ, ਇੱਕ ਆਵਾਜਾਈ ਬਹੁਤ ਜ਼ਿਆਦਾ ਹੋਣ ਕਰਕੇ, ਇੱਕ ਸਕੂਲੀ ਬੱਸਾਂ ਦਾ ਆਉਣਾ ਜਾਣਾ ਬਹੁਤ ਜ਼ਿਆਦਾ, ਇਸ ਕਰਕੇ ਵੀ ਤੁਸੀਂ ਆਪਣੇ ਵਹੀਕਲ ਨੂੰ ਉਸ ਜਗ੍ਹਾ ਤੇ ਪਾਰਕਿੰਗ ਕਰੋ ਕਿ ਕਿਸੇ ਆਮ ਜਨਤਾ ਨੂੰ ਜਾਂ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਪਵੇ, ਕਿਉਂਕਿ ਇੱਕ ਕਾਰ ਖੜਨ ਦੇ ਨਾਲ ਅੱਧਾ ਘੰਟਾ, ਪੰਦਰਾਂ ਮਿੰਟ, ਵੀਹ ਮਿੰਟ ਹਰੇਕ ਵਾਹਨ ਚਾਲਕ ਦੇ ਖਰਾਬ ਹੋ ਜਾਂਦੇ ਆ।